ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਦੋਸਤੋ? ਦੋਸਤੋ ਅੱਜ ਕੱਲ੍ਹ ਮੈਂ ਆਇਆ ਨਹੀਂ ਪਰਾਲੀ ਲੈਣ, ਤਾਂ ਅੱਜ ਫੇਰ ਗੇੜਾ ਪਰਾਲੀ ਦੇ ਲਾਉਂਗਾ। ਦੋਸਤੋ ਮੈਨੂੰ ਨਾ ਹਾਂ ਮਹੀਨਾ ਕੁ ਹੋ ਗਿਆ ਤਕਰੀਬਨ, ਜਿੱਦਾਂ ਰੋਡ ਤੇ ਵੀ ਜਾਂਦਾ ਹੈ ਨਾ, ਰੋਡ ਤੇ ਵੀ ਮੈਨੂੰ ਤਕਰੀਬਨ ਚਾਰ ਪੰਜ ਕੁ ਸੱਪ ਜਿਹੜੇ ਆ ਨਾ ਮੋਟਰਸਾਈਕਲਾਂ ਨਾਲ ਤੇ ਕੁਚਲੇ ਹੋ ਜਾਂ ਗੱਡੀਆਂ ਨਾਲ, ਉਹ ਦੇਖੇ ਆ। ਤੇ ਇੱਕ ਦਿਨ ਆਪਾਂ ਪਰਸੋਂ ਚੌਥ ਜੇ ਸੱਪ ਦੀ ਕੰਜ ਵੀ ਲੈ ਕੇ ਗਏ ਸੀ। ਅੱਜ ਇੱਕ ਹੋਰ ਸੱਪ ਦੀ ਕੰਜ ਤੁਹਾਨੂੰ ਮੈਂ ਦਿਖਾਣਾ। ਪਤਾ ਨਹੀਂ ਇਹ ਸੀਜ਼ਨ ਜਿਹਾ ਆ ਇਹਨਾਂ ਦਾ ਵੀ, ਜਾਣੀ ਕਿ ਰੋਡ ਤੇ ਘੁੰਮਦੇ ਆ ਦੀ ਡੈਥ ਹੋ ਜਾਂਦੀ ਹੈ ਜਾਂ ਮੋਟਰਸਾਈਕਲ ਥੱਲੇ ਆਉਂਦੇ, ਤੇ ਇੱਕ ਸੱਪ ਕੰਜ ਆਪਣੀ ਲਾਉਂਦੇ ਪਏ ਆ। ਆਜੋ ਤੁਹਾਨੂੰ ਦਿਖਾਣਾ ਇੱਕ ਹੋਰ ਕੰਜ। ਆਹ ਦੇਖੋ ਦੋਸਤੋ ਸੱਪ ਦੀ ਕੰਜ। ਇਹ ਵੀ ਕੋਈ ਛੋਟਾ ਨਹੀਂ ਸੱਪ, ਚੰਗਾ ਮੋਟਾ ਆ। ਦੇਖੋ ਇਹ ਕੰਜ ਤੋਂ ਪਤਾ ਲੱਗ ਜਾਂਦਾ ਇਹਦੇ ਸਾਈਜ਼ ਦਾ, ਕਿੰਨਾ ਨਾ ਤਕੜਾ ਸੱਪ ਹੋਣਾ ਆ ਇਹ, ਤੇ ਲੰਬਾ ਵੀ ਕਾਫੀ ਹੋਣਾ ਹੈ, ਕਿਉਂਕਿ ਇਹਦੀ ਟੁੱਟ ਵੀ ਗਈ ਉਹ ਹੈ ਨਾ, ਅੱਧੀ ਕੁ ਹੈਗੀ ਆ, ਅੱਧੀ ਕੁ ਹੈ ਨਹੀਂ, ਹਨਾ। ਇਹ ਮੈਨੂੰ ਲੱਗਦਾ ਇਹ ਦੋਸਤੋ ਇਹਨਾਂ ਦਾ ਸੀਜ਼ਨ ਜਿਹਾ ਚੱਲਦਾ ਪਿਆ ਆ। ਵੀ ਆਹ ਦੇਖੋ ਇਹਦਾ ਇਹ ਇਹਦਾ ਵੀ ਮੂੰਹ ਹੈਗਾ, ਆਹ ਦੇਖੋ ਫੇਸ, ਆਹ ਦੇਖੋ ਅੱਖਾਂ ਵਿੱਚ, ਹਨਾ। ਇਹਨਾਂ ਦਾ ਵੀ ਇਹ ਮੌਸਮ ਚੱਲ ਰਿਹਾ ਮੈਨੂੰ ਲੱਗਦਾ ਕੰਜ ਲਾਉਣ ਦਾ। ਇਹ ਮੇ ਉੱਦਾਂ ਦੇਖਿਆ ਜਾਵੇ ਤਾਂ ਘੱਟੋ ਘੱਟ ਪੰਜ ਕੁ ਫੁੱਟ ਦਾ ਤਾਂ ਇਹ ਇਹ ਵੀ ਹੈਗਾ ਹੀ ਆ। ਚਲੋ ਹੁਣ ਕੰਜ ਇਹਦੀ ਟੁੱਟ ਗਈ ਆ ਸਾਰੀ। ਤੇ ਆਪਾਂ ਦੋਸਤੋ ਆਹ ਆਪਣੀ ਗੱਡੀ ਆ ਰਾਣੀ, ਤੇ ਤਕਰੀਬਨ ਇੱਧਰ ਜਾਣਾ ਹੈ ਆਪਾਂ। ਆਲੇ ਦੁਆਲੇ ਖੇਤ ਆ ਦੋਸਤੋ ਸਾਰੇ, ਪਰਾਲੀ ਲੈਣ। ਪਰ ਇਹ ਹੈ ਨਜ਼ਾਰਾ ਆ ਖੇਤਾਂ 'ਚ ਘੁੰਮਣ ਦਾ। ਦੇਖੋ ਸਾਰੇ ਖੇਤ, ਕਣਕ, ਆਹ ਤਕਰੀਬਨ ਕਣਕ ਵਗੈਰਾ ਲਾਈ ਹੋ ਆ ਸਾਰੀ। ਪਪੂਲਰ ਆਪਣੇ ਇੱਥੇ ਕਾਫੀ ਹੁੰਦੇ ਆ। ਤੇ ਚਲੋ ਇਹ ਕਰਦੇ ਹਾਂ ਆਪਾਂ ਪਰਾਲੀ ਲੋਡ ਆਪਣੀ ਇਸ ਗੱਡੀ ਦੇ ਉੱਤੇ। ਹਾਂਜੀ ਦੋਸਤੋ, ਪਹੁੰਚ ਗਏ ਆਪਾਂ ਪਰਾਲੀ ਲੈਣ ਲਈ, ਤੇ ਆਪਾਂ ਤੁਹਾਨੂੰ ਕੁਛ ਚੀਜ਼ਾਂ ਦਿਖਾਣੇ ਆ ਇੱਥੇ ਆਪਣੇ ਪਿੰਡ ਦੇ ਵਿੱਚ, ਜਿੱਦਾਂ ਹਲਟਾਂ ਦੀਆਂ ਵੀ ਦੌੜਾਂ ਹੁੰਦੀਆਂ ਹਲਟੀ ਦੀਆਂ, ਉਹ ਵੀ ਦਿਖਾਣੇ ਆ ਦੋਸਤੋ। ਦੋਸਤੋ ਆਹ ਦੇਖੋ ਆਪਣੀ, ਆਹ ਤਾਂ ਚਲੋ ਰਾਣੀ ਸੁੰਦਰਾ ਹੀ ਖੜੀ ਆ। ਆਹ ਆਪਣੀ ਪਰਾਲੀ ਆ ਜਿਹੜੀ ਇੱਧਰ ਵੀ ਪਈ ਆ ਤਾਂ ਉੱਧਰ ਵੀ ਪਈ ਆ। ਆਪਾਂ ਢੋਣੀ ਆ ਹੌਲੀ ਹੌਲੀ ਦੋ ਦੋ ਗੇੜੇ ਕਰਕੇ ਰੋਜ਼, ਕਿਉਂਕਿ ਬੰਦਾ ਕੋਈ ਹੈ ਨਹੀਂ ਆਪਣੇ ਨਾਲ, ਨਹੀਂ ਤਾਂ ਟਰਾਲੀ ਤੇ ਭਰ ਕੇ ਲੈ ਜਾਂਦੇ, ਬੰਦਿਆਂ ਦੀ ਸ਼ੋਰਟੇਜ ਆ। ਦੋਸਤੋ ਆਹ ਦੇਖੋ ਇੱਥੇ ਹੈ ਨਾ ਆਪਣੇ ਪਿੰਡ ਪੋਸੀ ਦੇ ਵਿੱਚ ਤਕਰੀਬਨ ਹਲਟੀ ਦੀਆਂ ਦੌੜਾਂ ਸਾਲ ਦੇ ਵਿੱਚ ਦੋ ਵਾਰੀ ਹੁੰਦੀਆਂ, ਤੇ ਇੱਥੇ ਇਹ ਹਰ ਛੇ ਮਹੀਨੇ ਬਾਅਦ ਇੱਥੇ ਆ ਆ ਜਿਹੜੇ ਦਰਖਤ ਆ ਇਹਨਾਂ ਤੋਂ ਪਿੱਛੇ ਇੱਕ ਜਗ੍ਹਾ ਆ ਪੀਰਾਂ ਦੀ, ਉੱਥੇ ਮੇਲਾ ਹੁੰਦਾ ਸਾਲ ਬਾਅਦ। ਤੇ ਇੱਥੇ ਹਲਟੀ ਦੀਆਂ ਤਕਰੀਬਨ ਬਲਦਾਂ ਵਾਲਿਆਂ ਨੂੰ ਤਾਂ ਪਤਾ ਹੀ ਹੋਣਾ, ਹਲਟੀ ਦੀਆਂ ਦੌੜਾਂ ਹੁੰਦੀਆਂ ਹਾਂਜੀ, ਤੇ ਹਰ ਛੇ ਮਹੀਨੇ, ਤੇ ਕਾਫੀ ਯਾਨੀ ਕਿ ਇਕੱਠ ਹੁੰਦਾ ਹੈ ਇੱਥੇ, ਛੋਟਾ ਜਿਹਾ ਮੇਲਾ ਹੁੰਦਾ। ਤੇ ਆ ਬਲਦਾਂ ਦੀਆਂ ਦੌੜਾਂ ਦੇਖਣ ਲੋਕੀ ਕਾਫੀ ਆਉਂਦੇ ਆ, ਤੇ ਬਲਦਾਂ ਵਾਲੇ ਵੀ ਕਾਫੀ ਹੁੰਦੇ ਆ। ਤੇ ਆਹ ਮਗਰ ਹੈਗੀ ਦੋਸਤੋ ਪੀਰਾਂ ਦੀ ਜਗ੍ਹਾ, ਹੈਗੀ ਮੁਸਲਮਾਨਾਂ ਦੀ ਜਗ੍ਹਾ, ਪਰ ਕਬਜ਼ਾ ਆਪਣੇ ਵਾਲਿਆਂ ਨੇ ਕੀਤਾ ਆ। ਤਕਰੀਬਨ ਇਹ ਮੁਸਲਮਾਨ ਤਾਂ ਘੱਟ ਹੀ ਆਉਂਦੇ ਆ, ਆਪਣੇ ਬੰਦੇ ਹੀ ਆ।
ਹਾਂਜੀ, ਤੇ ਕਾਫੀ ਖੇਤਾਂ ਵਿੱਚ ਆ ਕੇ ਨਾ ਜਿਹੜੇ ਦਿਨ ਚੱਲਦੇ ਪਏ ਆ, ਬਹੁਤ ਸਕੂਨ ਮਿਲਦਾ ਹੈ ਦੋਸਤੋ, ਹਵਾ ਵਧੀਆ ਠੰਡੀ ਚੱਲਦੀ ਆ। ਸਾਡੇ ਇੱਧਰ ਪਿੰਡਾਂ 'ਚ ਦੋਸਤੋ ਕਮਾਦੀ ਵੀ ਬਹੁਤ ਲਾਉਂਦੇ ਆ, ਕਿਉਂਕਿ ਇੱਥੇ ਨੇੜੇ ਆਪਣੇ ਫਗਵਾ ਫਗਵਾੜੇ ਵੀ ਹੈਗੀ ਸ਼ੂਗਰ ਮਿੱਲ, ਨਵਾਂ ਸ਼ਹਿਰ ਵੀ ਹੈਗੀ ਹੈ ਸ਼ੂਗਰ ਮਿੱਲ, ਤੇ ਇੱਥੇ ਕਾਫੀ ਗੰਨੇ ਦੀ ਵੀ ਖੇਤੀ ਹੁੰਦੀ ਆ। ਪਰ ਆਹ ਗੰਨਾ ਜਿਹੜਾ ਕੋਈ ਸੋਹਣਾ ਜਿਹਾ ਨਹੀਂ ਹੈਗਾ, ਮਤਲਬ ਦੇਖੀਏ ਤਾਂ ਚੂਪਣੇ ਵਾਲੇ ਗੰਨੇ ਜਿਹੇ ਨਹੀਂ ਹੈਗੇ, ਪਤਾ ਨਹੀਂ ਕਿੱਦਾਂ ਦੇ ਲਾਲ ਜਿਹਾ ਗੰਨੇ ਆ ਨਾ। ਉੱਦਾਂ ਇੱਦਾਂ ਦਿਲ ਕਰਦਾ ਵੀ ਤੋੜ ਲਈਏ, ਪਰ ਹੈ ਲਾਲ ਜਿਹਾ ਰੰਗ ਦੇ ਆ, ਹੋਰ ਤਰ੍ਹਾਂ ਦੇ ਆ ਨਾ, ਦੇਖਣ ਨੂੰ ਨਹੀਂ ਸੋਹਣੇ ਲੱਗਦੇ ਪਏ। ਤਾਂ ਇਸ ਲਈ ਦੇਖੋ ਦੋਸਤੋ ਕਿੰਨੇ ਦਰਖਤ ਇੱਦਾਂ ਬਾਹਰ। ਤੁਹਾਨੂੰ ਵੀ ਇੱਥੇ ਖਾਲੀ ਜਗ੍ਹਾ ਲੱਗਦੀ ਹੁੰਦੀ ਹੈ ਨਾ ਦੋਸਤੋ, ਦਰਖਤ ਲਾ ਦਿਆ ਕਰੋ। ਆਹ ਨਾ ਇੱਥੇ ਖਾਲੀ ਜਗ੍ਹਾ ਪਈ ਸੀਗੀ, ਇਹ ਆਪਣੇ ਪਿੰਡ ਦੇ ਬੰਦਿਆਂ ਨੇ ਇੱਥੇ ਆ ਕੇ ਦਰਖਤ ਲਾ ਦਿੱਤੇ। ਇੱਥੇ ਨਹੀਂ ਤਾਂ ਧੁੱਪ ਜਿਹੀ ਹੁੰਦੀ ਹੈ, ਛਾਂ ਦੇਖੋ ਕਿੰਨੀ ਹੋ ਗਈ ਹੈ ਨਾ। ਤੇ ਆਹ ਤਕਰੀਬਨ ਹੈ ਸਾਰਾ ਪਰਾਲੀ ਵਗੈਰਾ ਆ, ਖੇਤ ਆ। ਆਹ ਦੋਸਤੋ ਇੱਧਰ ਜਗ੍ਹਾ ਆ ਪੀਰਾਂ ਦੀ, ਅਹਿਮਦਿਆਣਾ ਕਹਿੰਦੇ ਇਹਨੂੰ। ਆਪਾਂ ਨਾ ਇਹਦੀ ਵੀਡੀਓ ਅਲੱਗ ਤੋਂ ਬਣਾ ਕੇ ਪਾਵਾਂਗੇ, ਤੇ ਇੱਥੇ ਦਾ ਥੋੜ੍ਹਾ ਬਹੁਤਾ ਜਿੰਨਾ ਕੁ ਆਪਾਂ ਨੂੰ ਪਤਾ ਹੈ, ਇਤਿਹਾਸ ਲਾ ਲਓ ਜਾਂ ਕੁਛ ਵੀ, ਉਹ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਪੀਰਾਂ ਦੀ ਜਗ੍ਹਾ ਆ, ਮੁਸਲਮਾਨਾਂ ਦੀ ਕਬਰਾਂ ਬਣੀਆਂ ਆ, ਤੇ ਆਪਣੇ ਬੰਦੇ ਇੱਥੇ ਤਕਰੀਬਨ ਮੱਥਾ ਮੁੱਥਾ ਟੇਕਣ ਆਉਂਦੇ ਹੁੰਦੇ ਐਤਵਾਰ, ਵੀਰਵਾਰ ਦੀ ਵੀਰਵਾਰ। ਤੇ ਇਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਇਹ ਚਲੋ ਪਹਿਲਾਂ ਹੁਣ ਆਪਾਂ ਪਰਾਲੀ ਢੋ ਲਈਏ। ਦੋਸਤੋ ਮੈਂ ਤਕਰੀਬਨ ਨਾ ਇਹ ਬਾਹਰ ਪੰਦਰਾਂ ਕੁ ਸਾਲ ਲਾਏ ਹੋ ਆ, ਤੇ ਜਿਹੜਾ ਸਕੂਨ ਨਾ। ਹਾਂਜੀ ਦੋਸਤੋ, ਹੋ ਗਈ ਆਪਣੀ ਗੱਡੀ ਲੋਡ, ਤੇ ਹੁਣ ਇਹਨੂੰ ਰੱਸੀਆਂ ਰੁੱਸੀਆਂ ਪਾ ਕੇ ਚੱਲਦੇ ਆਂ ਫਿਰ ਪਿੰਡ ਵੱਲ ਨੂੰ। ਤੇ ਅੱਜ ਇੱਕੋ ਹੀ ਗੇੜਾ ਲਾਣਾ, ਕੱਲ੍ਹ ਨੂੰ ਲਾਵਾਂਗੇ ਦੋ ਜਾਂ ਤਿੰਨ ਗੇੜੇ। ਦੋਸਤੋ ਇੱਕ ਗੱਲ ਹੈ ਦੋਸਤੋ ਬਈ ਜਿੱਦਾਂ ਬਾਰਾਂ ਪੰਦਰਾਂ ਸਾਲ ਬਾਹਰ ਲਾਏ ਆ ਨਾ ਗੁਲਾਮੀ ਦੇ ਵਾਲੇ, ਯਾਨੀ ਕਿਸੇ ਥੱਲੇ ਕੰਮ ਕਰਨਾ ਗੁਲਾਮੀ ਆ। ਤਕਰੀਬਨ ਹੁਣ ਆਪਣਾ ਲੱਗਿਓ ਕੰਮ ਕਰਨ, ਪਰ ਸਕੂਨ ਆ, ਭਾਵੇਂ ਘੱਟ ਕਰ ਲਓ ਵੱਧ, ਜਿੰਨਾ ਮਰਜ਼ੀ ਵਧਾ ਲਓ, ਤੁਹਾਡੀ ਇੱਛਾ ਆ, ਪਰ ਸਕੂਨ ਹੈਗਾ ਆਪਣੇ ਕੰਮ ਦੇ ਵਿੱਚ ਦੋਸਤੋ।